ਮੇਰੇ ਬਹੁਤ ਵਿਦਵਾਨ ਦੋਸਤੋ, ਅੱਜ ਤਿੰਨ ਜੁਲਾਈ ਦੋ ਹਜ਼ਾਰ ਚੌਵੀ, ਦੁਪਹਿਰ ਦਾ ਢਾਈ ਕੁ ਵਜੇ ਦਾ ਸਮਾਂ। ਮੈਂ ਆਪਣੇ ਸਫ਼ਰ 'ਤੇ ਜਾ ਰਿਹਾ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਜਾਂਦਾ। ਅੱਜ ਮੈਂ ਸਵੇਰੇ ਨਹੀਂ ਵੀਡੀਓ ਬਣਾਈ, ਮੇਰਾ ਦਿਲ ਦੇ ਵਿੱਚ ਸੀ, ਤਮੰਨਾ ਸੀ ਥੋੜ੍ਹੀ ਜਿਹੀ ਕਿ ਅੱਜ ਮੈਂ ਸਕੂਲ ਟਾਈਮ ਤੋਂ ਬਾਅਦ ਵੀਡੀਓ ਬਣਾਵਾਂਗਾ, ਵੀ ਜਦੋਂ ਮੈਂ ਛੁੱਟੀ ਹੋਵੇਗੀ, ਵੀ ਦੁਪਹਿਰ ਦੇ ਵੇਲੇ ਕਿਹੋ ਕੁ ਜਿਹਾ ਤਾਪਮਾਨ ਹੁੰਦਾ, ਕਿਵੇਂ ਜੇ ਕੋਈ ਮਨੁੱਖ ਸਾਈਕਲ 'ਤੇ ਜਾਂਦਿਆਂ ਹੋਇਆ ਮਹਿਸੂਸ ਕਰ ਸਕਦਾ, ਉਹ ਜ਼ਰੂਰ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਗੱਲ। ਹੁਣ ਇਸ ਵਕਤ ਟੈਂਪਰੇਚਰ ਜਿਹੜਾ ਹੈਗਾ ਉਹ ਛੱਤੀ ਡਿਗਰੀ ਆ। ਤਾਪਮਾਨ ਤਾਂ ਸਿਰਫ ਛੱਤੀ ਡਿਗਰੀ ਆ, ਪਰ ਤੁਸੀਂ ਜਾਣਦੇ ਹੀ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਝੋਨਾ ਲੱਗ ਜਾਂਦਾ। ਦੇਖ ਸਕਦੇ ਹੋ ਤੁਸੀਂ ਸਾਹਮਣੇ ਤਕਰੀਬਨ ਝੋਨਾ ਲੱਗਿਆ ਹੋਇਆ। ਝੋਨਾ ਲੱਗ ਜਾਣ ਦੇ ਕਾਰਨ ਹੁੰਮਸ ਹੋ ਜਾਂਦਾ। ਹੁੰਮਸ ਦੇ ਨਾਲ ਜਿਹੜੀ ਗਰਮੀ ਥੋੜ੍ਹੀ ਵੀ ਹੁੰਦੀ ਆਪਾਂ ਨੂੰ ਬਹੁਤੀ ਲੱਗਦੀ ਆ। ਛੱਤੀ ਡਿਗਰੀ ਦੇ ਤਾਪਮਾਨ ਕਰਕੇ ਇਹ ਆਪਾਂ ਨੂੰ ਤਾਪਮਾਨ ਹੁਣ ਇਕਵੰਜਾ ਡਿਗਰੀ ਸੈਲਸੀਅਸ ਲੱਗ ਰਿਹਾ। ਕਹਿਣ ਦਾ ਭਾਵ ਆ ਕਿ ਹੁਣ ਤਾਪਮਾਨ ਬੇਸ਼ੱਕ ਮੋਬਾਈਲ ਘੱਟ ਦਿਖਾ ਰਿਹਾ, ਪਰ ਉਹਦੇ ਨਾਲ ਲਿਖਿਆ ਆਉਂਦਾ ਕਿ ਫੀਲਸ ਲਾਈਕ ਇਕਵੰਜਾ, ਵੀ ਤਾਪਮਾਨ ਤਾਂ ਛੱਤੀ ਡਿਗਰੀ ਸੈਲਸੀਅਸ ਹੀ ਆ, ਪਰ ਉਹ ਮਹਿਸੂਸ ਹੁੰਦਾ ਐਉਂ ਜਿਵੇਂ ਇਕਵੰਜਾ ਡਿਗਰੀ ਸੈਲਸੀਅਸ ਹੋਵੇ। ਪਰ ਫਿਰ ਵੀ ਸਫ਼ਰ ਬਹੁਤ ਆਨੰਦਮਈ ਆ। ਹਵਾ ਅੱਜ ਚੱਲ ਰਹੀ ਆ ਥੋੜ੍ਹੀ ਥੋੜ੍ਹੀ। ਜਿਸ ਦਿਨ ਹਵਾ ਨਹੀਂ ਚੱਲਦੀ ਉਸ ਦਿਨ ਥੋੜ੍ਹੀ ਜਿਹੀ ਔਖ ਮਹਿਸੂਸ ਹੁੰਦੀ ਆ, ਨਹੀਂ ਤਾਂ ਕੋਈ ਐਡੀ ਸਮੱਸਿਆ ਨਹੀਂ ਆਉਂਦੀ। ਹਾਂਜੀ, ਬਹੁਤ ਪਿਆਰੇ ਦੋਸਤੋ, ਮੈਂ ਅੱਜ ਤੁਹਾਡੇ ਨਾਲ ਭਾਰਤ ਦੀ ਬਹੁਤ ਹੀ ਗੰਭੀਰ ਗੱਲ ਕਰਨ ਜਾ ਰਿਹਾ ਕਿ ਭਾਰਤ ਵਿੱਚ ਪੁਰਾਤਨ ਸਮੇਂ ਤੋਂ ਲੈ ਕੇ ਵਿਦੇਸ਼ੀ ਹਮਲਾਵਰ ਆਉਂਦੇ ਆਏ, ਬਹੁਤ ਘਮਸਾਣ ਦੇ ਯੁੱਧ ਹੁੰਦੇ ਰਹੇ, ਇੱਥੇ ਏਕਤਾ ਸਥਾਪਿਤ ਕਿਉਂ ਨਹੀਂ ਹੋ ਸਕੀ? ਇਹ ਬਹੁਤ ਵੱਡਾ ਕਾਰਨ ਆ, ਬਹੁਤ ਵੱਡਾ ਮਸਲਾ, ਜਿਹਦਾ ਬਾਅਦ ਦੇ ਵਿੱਚ ਅੰਗਰੇਜ਼ਾਂ ਨੇ ਫਾਇਦਾ ਉਠਾਇਆ।
ਜੇ ਮੈਂ ਗੱਲ ਪਿਛੋਕੜ ਤੋਂ ਕਰਾਂ, ਇਹ ਨਹੀਂ ਹੈ ਵੀ ਪੰਜਾਬ ਦੇ ਲੋਕਾਂ ਨੇ ਜਾਂ ਭਾਰਤ ਦੇ ਲੋਕਾਂ ਨੇ ਵਿਦੇਸ਼ੀ ਹਮਲਾਵਰਾਂ ਨਾਲ ਯੁੱਧ ਨਹੀਂ ਕੀਤੇ, ਯੁੱਧ ਕੀਤੇ, ਪਰ ਭਾਰਤ ਦੇ ਵਿੱਚ ਵੱਖ-ਵੱਖ ਧਰਮਾਂ, ਜਾਤਾਂ, ਨਸਲਾਂ ਦੇ ਲੋਕ ਵੱਸਦੇ ਸੀ, ਜਿਸ ਕਾਰਨ ਕਰਕੇ ਉਹਨਾਂ ਦੇ ਵਿੱਚ ਇੱਕ ਉਹ ਭਾਵਨਾ ਨਹੀਂ ਸੀ ਉਪਜਦੀ ਵੀ ਕਿ ਅਸੀਂ ਭਾਰਤੀ ਹਾਂ, ਅਸੀਂ ਹਿੰਦੁਸਤਾਨੀ ਹਾਂ। ਆਮ ਤੌਰ 'ਤੇ ਇੰਡੀਆ ਸ਼ਬਦ ਤੋਂ ਜਿਵੇਂ ਅੱਜ ਕੱਲ੍ਹ ਪਿੱਛੇ ਜਿਹੇ ਵਿਵਾਦ ਖੜ੍ਹਾ ਹੋ ਗਿਆ ਸੀ ਕਿ ਇੰਡੀਆ ਸ਼ਬਦ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਅਸਲ ਵਿੱਚ ਇਹ ਸ਼ਬਦ ਸਿੰਧੂ ਨਦੀ ਤੋਂ ਲਿਆ ਗਿਆ, ਜਿਹੜੀ ਕਿ ਪੰਜਾਬ ਦੇ ਜਿਹੜੇ ਪੰਜ ਦਰਿਆ ਵਗਦੇ ਸੀ ਉਹਨਾਂ ਦੇ ਬਿਲਕੁਲ ਖੱਬੇ ਹੱਥ ਵਗਦੀ ਸੀ। ਇਸੇ ਤਰੀਕੇ ਨਾਲ ਕਈ ਵਾਰ ਹਿੰਦੁਸਤਾਨ ਸਮਝ ਲਿਆ ਜਾਂਦਾ ਸ਼ਾਇਦ ਹਿੰਦੂਆਂ ਦਾ ਸ਼ਬਦ ਹੈ, ਪਰ ਅਜਿਹੀ ਕੋਈ ਗੱਲ ਨਹੀਂ। ਗੁਰਬਾਣੀ ਦੇ ਵਿੱਚ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਇਸ ਸ਼ਬਦ ਨੂੰ ਵਰਤਿਆ, ਹਿੰਦੁਸਤਾਨ ਸ਼ਬਦ ਆਪਾਂ ਵਰਤ ਸਕਦੇ ਹਾਂ। ਸੋ ਗੱਲ ਮੈਂ ਅੱਗੇ ਤੋਰਨੀ ਚਾਹਾਂਗਾ ਕਿ ਏਕਤਾ ਸੰਭਵ ਨਾ ਹੋਣ ਦਾ ਕਾਰਨ ਇੱਥੇ ਵੱਖ-ਵੱਖ ਧਰਮਾਂ, ਜਾਤਾਂ, ਨਸਲਾਂ ਦੇ ਲੋਕ ਵੱਸਦੇ ਸੀ ਅਤੇ ਉਹ ਆਪਣੇ ਨਿੱਜੀ ਮੁਫਾਦਾਂ ਲਈ ਲੜਦੇ ਰਹਿੰਦੇ ਸੀ। ਅਤੇ ਇਸ ਤੋਂ ਬਾਅਦ ਇਸ ਫੁੱਟ ਦਾ ਸਭ ਤੋਂ ਲਾਹਾ ਜਿਹੜਾ ਚੱਕਿਆ ਉਹ ਅੰਗਰੇਜ਼ਾਂ ਨੇ ਚੱਕਿਆ। ਕਿਵੇਂ ਚੱਕਿਆ? ਅੰਗਰੇਜ਼ ਇੱਕ ਵਿਦੇਸ਼ੀ ਕੌਮ ਸੀ, ਭਾਰਤ ਦੇ ਉੱਪਰ ਉਹਨਾਂ ਨੇ ਰਾਜ ਕੀਤਾ, ਪਰ ਰਾਜ ਇੱਕਦਮ ਤਾਂ ਨਹੀਂ ਕਰ ਲਿਆ। ਜਦੋਂ ਅਠਾਰਾਂ ਸੌ ਸਤਵੰਜਾ ਦੇ ਵਿੱਚ ਇੱਕਦਮ ਵਿਦਰੋਹ ਹੋ ਗਿਆ, ਇਸ ਵਿਦਰੋਹ ਦੇ ਲਈ ਅੰਗਰੇਜ਼ ਲੋਕ ਤਿਆਰ ਨਹੀਂ ਸੀ, ਭਾਵੇਂ ਕਿ ਉਹਨਾਂ ਕੋਲ ਬਹੁਤ ਵਧੀਆ ਉਹਨਾਂ ਦੇ ਜਰਨੈਲ ਸੀ, ਬਹੁਤ ਤਜਰਬੇਕਾਰ। ਭਾਰਤ ਤਾਂ ਕੀ ਉਹਨਾਂ ਨੂੰ ਫਰਾਂਸ ਵਰਗੇ ਮੁਲਕਾਂ ਨਾਲ ਲੜਨ ਦਾ ਤਜਰਬਾ ਸੀ। ਇਹ ਗੱਲ ਮੈਂ ਬਹੁਤੇ ਵਿਦਵਾਨਾਂ ਤੋਂ ਸੁਣਦਾ ਜਿਹੜੇ ਕਿਤਾਬਾਂ ਦਾ ਮੁਤਾਲਿਆ ਕਰਦੇ ਆ, ਪਰ ਇਹ ਗੱਲ ਪਤਾ ਨਹੀਂ ਕਿਉਂ ਲੋਕਾਂ ਨੂੰ ਸਮਝਾਈ ਨਹੀਂ ਜਾਂਦੀ ਗੀ ਵੀ ਇਹਦਾ ਕਿਹਾ ਜਾਂਦਾ ਅੰਗਰੇਜ਼ਾਂ ਨੇ ਫੁੱਟ ਪਾਤੀ ਅਤੇ ਰਾਜ ਕੀਤਾ, ਪਰ ਫੁੱਟ ਪਾਈ ਕਿਵੇਂ, ਇਹ ਗੱਲ ਕਿਸੇ ਨੂੰ ਸਮਝਾਉਣੀ ਨਹੀਂ ਆਉਂਦੀ। ਉਹ ਗੱਲ ਮੈਂ ਅੱਜ ਕਰਨ ਜਾ ਰਿਹਾ ਤੁਹਾਡੇ ਨਾਲ। ਜਦੋਂ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਹੋਇਆ, ਅੰਗਰੇਜ਼ ਇਸ ਗੱਲ ਲਈ ਬਿਲਕੁਲ ਤਿਆਰ ਨਹੀਂ ਸੀ। ਇਸ ਤੋਂ ਵੀ ਜ਼ਿਆਦਾ ਉਹ ਇਸ ਗੱਲ 'ਤੇ ਹੈਰਾਨ ਰਹੇ ਕਿ ਇਸ ਵਿਦਰੋਹ ਦੇ ਵਿੱਚ ਸਾਰੀਆਂ ਕੌਮਾਂ ਨੇ ਰਲ ਕੇ ਭਾਗ ਲਿਆ, ਹਿੰਦੂਆਂ ਨੇ ਵੀ ਲਿਆ, ਮੁਸਲਮਾਨਾਂ ਨੇ ਵੀ ਲਿਆ, ਕਿਉਂਕਿ ਰਾਣੀ ਝਾਂਸੀ ਸੀ ਜਿਹੜੀ ਉਹ ਹਿੰਦੂ ਸੀ ਅਤੇ ਜਿਹੜਾ ਬਹਾਦਰ ਸ਼ਾਹ ਜ਼ਫਰ ਸੀ ਉਹ ਮੁਸਲਮਾਨ ਸੀ, ਮੁਸਲਮਾਨ ਬਾਦਸ਼ਾਹ।
ਹੋ ਹੋਰ ਵੀ ਜਿਹੜੇ ਰਾਜੇ ਸੀ, ਉਹਨਾਂ ਨੇ ਬਿਨਾਂ ਇਸ ਗੱਲ ਤੋਂ ਦੇਖਿਆ ਕਿ ਹਿੰਦੂ ਕੌਣ, ਮੁਸਲਮਾਨ ਕੌਣ, ਰਾਜਾ ਕੌਣ ਬਣੂਗਾ, ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ ਕਿ ਨਹੀਂ। ਉਹਨਾਂ ਨੇ ਇੱਕ ਫਰੰਟ 'ਤੇ ਸਾਂਝੇ ਹੋ ਕੇ ਲੜਾਈ ਲੜੀ। ਅੰਗਰੇਜ਼ ਇਸ ਗੱਲ ਤੋਂ ਹੈਰਾਨ ਰਹਿ ਗਏ। ਇਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਯਤਨ ਕੀਤੇ ਕਿ ਭਾਰਤ ਦੇ ਲੋਕਾਂ ਦਾ ਜਿਹੜਾ ਧਰਮ ਆ, ਇੱਥੋਂ ਦਾ ਸੱਭਿਆਚਾਰ ਆ, ਇੱਥੋਂ ਦੀ ਸੰਸਕ੍ਰਿਤੀ ਆ, ਇੱਥੋਂ ਦੀ ਜਿਹੜੀ ਭਾਸ਼ਾ ਆ, ਇਹਨੂੰ ਲਗਾਤਾਰ ਨੀਵਾਂ ਦਿਖਾਇਆ ਜਾਵੇ। ਅਕਸਰ ਮੈਂ ਵੀ ਪੈਂਟ ਸ਼ਰਟ ਪਹਿਨਦਾ, ਤੁਸੀਂ ਵੀ ਪਹਿਨਦੇ ਹੋਵੋਗੇ। ਇਹ ਆਪਾਂ ਅੰਗਰੇਜ਼ਾਂ ਦੀ ਦੇਖਾ ਦੇਖੀ ਪਹਿਨਣੀ ਸ਼ੁਰੂ ਕੀਤੀ। ਸਾਡੇ ਪੰਜਾਬ ਦਾ ਰਵਾਇਤੀ ਪਹਿਰਾਵਾ ਕੁੜਤਾ ਪਜਾਮਾ, ਕੁੜਤਾ ਚਾਦਰਾ ਸੀ। ਅੰਗਰੇਜ਼ਾਂ ਨੂੰ ਇਹ ਨਹੀਂ ਸੀ ਮਤਲਬ ਵੀ ਬਹੁਤ ਡਰੈਸ ਪਾਉਣੀ ਆਉਂਦੀ ਸੀ, ਉਹਨਾਂ ਕੋਲ ਬਹੁਤ ਜ਼ਿਆਦਾ ਅਕਲ ਦੇ ਉੱਤੇ ਨਹੀਂ ਸੀਗੀ। ਅਸਲ 'ਚ ਉਹ ਵਪਾਰੀ ਬੰਦੇ ਸੀ, ਭੁੱਖੇ ਮਰਦੇ ਸੀ ਇੰਗਲੈਂਡ ਵਿੱਚ, ਉਹਨਾਂ ਕੋਲ ਕੁਛ ਨਹੀਂ ਸੀ ਹੁੰਦਾ। ਉਹਨਾਂ ਨੂੰ ਦੂਜਿਆਂ ਦੇਸ਼ਾਂ ਦੇ ਵਿੱਚ ਵਪਾਰ ਕਰਨ ਲਈ ਅਕਸਰ ਜਾਣਾ ਪੈਂਦਾ ਸੀ। ਜਦੋਂ ਵਪਾਰ ਕਰਨ ਲਈ ਜਾਣਾ ਪੈਂਦਾ ਸੀ ਤਾਂ ਉਹਨਾਂ ਨੂੰ ਕੱਪੜੇ ਜਿਹੜੇ ਆ ਉਹ ਰਾਜਿਆਂ ਅਨੁਸਾਰ, ਰਾਜਿਆਂ ਦਾ ਜੀਵਨ ਕਿਵੇਂ ਆ, ਕਿਉਂਕਿ ਭਾਰਤ ਉਸ ਵੇਲੇ ਬਹੁਤ ਅਮੀਰ ਦੇਸ਼ ਸੀ, ਇੱਥੋਂ ਦੀ ਜੀ ਡੀ ਪੀ ਬਹੁਤ ਜ਼ਿਆਦਾ ਸੀ। ਇੰਗਲੈਂਡ ਵਰਗੇ ਦੇਸ਼, ਫਰਾਂਸ ਵਰਗੇ ਦੇਸ਼, ਇਹ ਤਾਂ ਇੱਥੇ ਆ ਕੇ ਸੋਚਦੇ ਹੁੰਦੇ ਸੀ ਵੀ ਇਹ ਭਾਰਤ ਵਰਗਾ ਵੀ ਕੋਈ ਦੇਸ਼ ਹੈ, ਇੰਡੀਆ ਵਰਗਾ ਕਹਿ ਲਓ, ਹਿੰਦੁਸਤਾਨ ਵਰਗਾ ਕਹਿ ਲਓ। ਤਾਂ ਉਹਨਾਂ ਨੂੰ ਰਾਜਿਆਂ ਦੇ ਨਾਲ ਵਿਚਰਨਾ ਕਿਵੇਂ, ਉੱਠਣਾ ਕਿਵੇਂ, ਬੈਠਣਾ ਕਿਵੇਂ, ਇਸ ਗੱਲ ਦੇ ਲਈ ਬਕਾਇਦਾ ਇੰਗਲੈਂਡ ਵਿੱਚ ਕਾਲਜ ਹੁੰਦੇ ਸੀਗੇ। ਉਹਨਾਂ ਕਾਲਜਾਂ ਦੇ ਵਿੱਚ ਜਿਹੜੇ ਨਵੇਂ ਅਫਸਰ ਭਰਤੀ ਹੁੰਦੇ ਸੀ, ਰੰਗਰੂਟ ਹੁੰਦੇ ਸੀ, ਉਹਨਾਂ ਨੂੰ ਸਿਖਾਇਆ ਜਾਂਦਾ ਸੀ ਚੱਜ ਆਚਾਰ ਵਿਹਾਰ, ਵੀ ਤੁਸੀਂ ਬੇਗਾਨੇ ਮੁਲਕ ਜਾਣਾ, ਉੱਥੇ ਰਾਜਿਆਂ ਨਾਲ ਕਿਵੇਂ ਗੱਲ ਕਰਨੀ, ਨੌਕਰਾਂ ਨਾਲ ਕਿਵੇਂ ਗੱਲ ਕਰਨੀ, ਇਹ ਸਭ ਕੁਛ ਚੱਲਦਾ ਸੀ। ਸੋ ਮੈਂ ਆਪਣੇ ਮੁੱਦੇ 'ਤੇ ਮੇਨ ਆਉਣਾ। ਫਿਰ ਉਹਨਾਂ ਨੇ ਹੌਲੀ ਹੌਲੀ ਭਾਰਤੀ ਡਰੈਸ ਸੀ ਜਿਹੜਾ ਵਿਦਰੋਹ ਤੋਂ ਬਾਅਦ ਇਹਨੂੰ ਛੁਟਿਆਉਣਾ ਸ਼ੁਰੂ ਕੀਤਾ ਅਤੇ ਆਪਣੀ ਜਿਹੜੀ ਪੈਂਟ ਸ਼ਰਟ ਸੀ ਉਹਨੂੰ ਲੋਕਾਂ 'ਤੇ ਲਾਗੂ ਕਰਨਾ ਸ਼ੁਰੂ ਕੀਤਾ। ਅਤੇ ਨਾਲ ਨਾਲ ਉਹਨਾਂ ਨੇ ਕੀ ਕੀਤਾ ਕਿ ਉਹ ਹਿੰਦੂਆਂ ਨੂੰ ਵੀ ਫੰਡਿੰਗ ਕਰਦੇ ਸੀ ਅਤੇ ਮੁਸਲਮਾਨਾਂ ਨੂੰ ਵੀ ਫੰਡਿੰਗ ਕਰਦੇ ਸੀ। ਸਰ ਸੈਯਦ ਅਹਿਮਦ ਖਾਨ ਨੂੰ ਵੀ ਉਹ ਫੰਡਿੰਗ ਕਰਦੇ ਸੀ ਅਤੇ ਹੋਰ ਜਿਹੜੇ ਹਿੰਦੂ ਨੇਤਾ ਸੀ ਉਹਨਾਂ ਦੇ ਜਿਹੜੇ ਗੁਰੂਕੁਲ ਸੀ ਉਹਨਾਂ ਲਈ ਵੀ ਉਹ ਫੰਡ ਦਿੰਦੇ ਸੀ। ਉਹ ਲਗਾਤਾਰ ਇਸ ਤਰੀਕੇ ਨਾਲ ਧਰਮ ਦੇ ਨਾਂ 'ਤੇ ਉਹਨਾਂ ਨੇ ਮੁਸਲਮਾਨਾਂ ਦੇ ਅੱਡ ਮਤਲਬ ਮਦਰਸਿਆਂ ਦੇ ਲਈ ਫੰਡ ਦੇਣਾ ਸ਼ੁਰੂ ਕਰ ਦਿੱਤਾ, ਹਿੰਦੂਆਂ ਦੇ ਲਈ ਅੱਡ। ਉਸ ਤੋਂ ਪਹਿਲਾਂ ਕੁਛ ਸਮਾਂ ਅਜਿਹਾ ਵੀ ਰਿਹਾ ਜਦੋਂ ਹਿੰਦੂ ਮੁੰਡੇ, ਸਿੱਖ ਮੁੰਡੇ ਮੁਸਲਮਾਨਾਂ ਦੀ ਮਸਜਿਦ ਦੇ ਵਿੱਚ ਇਕੱਠੇ ਪੜ੍ਹਨ ਜਾਂਦੇ ਸੀ।
ਅਜਿਹਾ ਵੀ ਦੌਰ ਪੰਜਾਬ ਦੇ ਵਿੱਚ ਰਿਹਾ। ਪੰਜਾਬ ਦੇ ਵਿੱਚ ਜਿਹੜਾ ਭਾਸ਼ਾ ਦਾ ਮਾਧਿਅਮ ਸੀ, ਉਹ ਬਹੁਤ ਲੰਬਾ ਸਮਾਂ ਉਰਦੂ ਰਿਹਾ। ਅੰਗਰੇਜ਼ਾਂ ਨੇ ਫਿਰ ਇਸ ਏਕਤਾ ਨੂੰ ਤੋੜਨ ਦੇ ਲਈ ਮੁਸਲਮਾਨਾਂ ਨੂੰ ਅੱਡ, ਹਿੰਦੂਆਂ ਨੂੰ ਅੱਡ, ਜਿਹਦੇ ਵਿੱਚੋਂ ਉਹਨਾਂ ਦੀ ਨੀਤੀ ਦੇ ਤਹਿਤ ਹੀ ਆਰੀਆ ਸਮਾਜੀ ਲਹਿਰ ਨਿਕਲੀ, ਜਿਹਦੇ ਵਿੱਚੋਂ ਹੀ ਉੱਨੀ ਸੌ ਛੇ ਦੇ ਵਿੱਚ ਮੁਸਲਿਮ ਲੀਗ ਨਿਕਲੀ ਅਤੇ ਜਿਹਨੇ ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਅਤੇ ਭਾਰਤ ਦੀ ਵੰਡ ਕਰਵਾਈ। ਭਾਵੇਂ ਕਿ ਇਹਦੇ ਪਿੱਛੇ ਸਾਡੇ ਦੇਸ਼ ਦੇ ਲੀਡਰ ਆ ਜਿਹੜੇ ਉਸ ਵੇਲੇ ਦੇ, ਉਸ ਵਕਤ ਦੇ, ਉਹ ਜੇ ਏਕਤਾ ਦੀ ਗੱਲ ਕਰਦੇ, ਚਾਹੇ ਉਹ ਮੁਹੰਮਦ ਅਲੀ ਜਿਨਾਹ ਸੀ, ਚਾਹੇ ਜਵਾਹਰ ਲਾਲ ਨਹਿਰੂ ਸੀ, ਤਾਂ ਕਿਤੇ ਨਾ ਕਿਤੇ ਇਸ ਕੰਮ ਨੂੰ ਠੱਲ੍ਹ ਵੀ ਪੈ ਸਕਦੀ ਸੀ, ਪਰ ਇਸ ਗੱਲ ਨੂੰ ਠੱਲ੍ਹ ਨਾ ਪਈ, ਕਿਉਂਕਿ ਮੁਸਲਿਮ ਲੀਗ ਗਿਣਤੀ ਦੇ ਵਿੱਚ ਬਹੁਤ ਥੋੜ੍ਹੀ ਸੀ ਅਤੇ ਕਾਂਗਰਸ ਦੀ ਉੱਥੇ ਬਹੁਤਾਤ ਸੀ, ਇਹਨਾਂ ਦੇ ਮੈਂਬਰ ਬਹੁਤ ਸੀ ਜ਼ਿਆਦਾ ਮਾਤਰਾ ਦੇ ਵਿੱਚ। ਇਸ ਕਾਰਨ ਕਰਕੇ ਅੰਗਰੇਜ਼ਾਂ ਦੀ ਇੱਕ ਨੀਤੀ ਸੀ ਜਿਹਦੇ ਤਹਿਤ ਉਹਨਾਂ ਨੇ, ਕਿਉਂਕਿ ਅੰਗਰੇਜ਼ ਸੀ ਜਿਹੜੇ, ਜਿੰਨਾ ਪੰਜਾਬੀ ਸਾਹਿਤ ਆ, ਪੰਜਾਬੀ ਦੀ ਵਿਆਕਰਨ ਆ, ਉਹਦਾ ਵੱਡਾ ਹਿੱਸਾ ਜਿਹੜਾ ਹੈ ਅੰਗਰੇਜ਼ਾਂ ਨੇ ਸਾਂਭਿਆ, ਜਿਹਦੇ ਵਿੱਚ ਵੱਡਾ ਵਿਦਵਾਨ ਸੀ ਰਿਚਰਡ ਟੈਂਪਲ। ਇਹਦੇ ਨਾਲ ਨਾਲ ਹੋਰ ਵੀ ਬਹੁਤ ਵਿਦਵਾਨ ਸੀ, ਜਿਵੇਂ ਅਠਾਰਾਂ ਸੌ ਸੋਲਾਂ ਦੇ ਵਿੱਚ ਪਹਿਲੀ ਵਿਆਕਰਨ ਉਹਨਾਂ ਨੇ ਤਿਆਰ ਕੀਤੀ ਲੁਧਿਆਣੇ ਤੋਂ। ਆਪਾਂ ਨਹੀਂ ਕੋਈ ਉਹ ਵਿਆਕਰਨ ਤਿਆਰ ਕੀਤੀ ਜਿਹੜੀ ਅੱਜ ਕੱਲ੍ਹ ਆਪਾਂ ਵਰਤਦੇ, ਉਹ ਅੰਗਰੇਜ਼ਾਂ ਦੀ ਤਿਆਰ ਕੀਤੀ ਹੋਈ ਆ। ਸੋ ਕਹਿਣ ਦਾ ਮੇਰਾ ਭਾਵ ਆ, ਪਰ ਉਹ ਬਹੁਤ ਵਿਦਵਾਨ ਸੀ। ਪਰ ਇਹਦੇ ਨਾਲ ਨਾਲ ਵਿਦਵਾਨ ਹੋਣ ਦੇ ਨਾਲ ਨਾਲ ਜਿਹੜਾ ਬੰਦਾ ਵਿਦਵਾਨ ਆ, ਜਿਹਦੇ ਕੋਲ ਗਿਆਨ ਆ, ਉਹ ਚਲਾਕ ਵੀ ਹੁੰਦਾ। ਉਹਨਾਂ ਨੇ ਇਸ ਤਰੀਕੇ ਨਾਲ ਭਾਰਤ ਦੇ ਵਿੱਚ ਵੰਡ ਕੀਤੀ ਕਿ ਭਾਰਤੀਆਂ ਨੂੰ ਪਤਾ ਹੀ ਨਹੀਂ ਲੱਗਿਆ। ਉਸ ਤੋਂ ਬਾਅਦ ਇਹ ਵੰਡ ਪਾੜਾ ਸਾਡਾ ਵੱਧਦਾ ਵੱਧਦਾ ਵੱਧ ਗਿਆ। ਕਾਰਨ ਕੀ ਸੀ? ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਵਿੱਚ ਕੌਮਾਂ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਧਰਮ ਦੇ ਲੜੀਆਂ। ਹਾਂ, ਜਦੋਂ ਅਠਾਰਾਂ ਸੌ ਸਤਵੰਜਾ ਦਾ ਗਦਰ ਹੋਇਆ, ਅਸੀਂ ਉਸ ਗਦਰ ਦਾ ਸਾਥ ਨਹੀਂ ਦਿੱਤਾ, ਅਸੀਂ ਅੰਗਰੇਜ਼ਾਂ ਦਾ ਸਾਥ ਦਿੱਤਾ। ਅਸੀਂ ਤਾਂ ਨਹੀਂ ਕਹਿ ਸਕਦੇ, ਉਹਦੇ 'ਚ ਰਿਆਸਤਾਂ ਸੀ, ਫਰੀਦਕੋਟ ਰਿਆਸਤ ਸੀ, ਪਟਿਆਲਾ ਰਿਆਸਤ ਸੀ, ਕਪੂਰਥਲਾ ਰਿਆਸਤ ਸੀ, ਨਾਭਾ ਰਿਆਸਤ ਸੀ, ਜੀਂਦ ਰਿਆਸਤ ਸੀ। ਇਹ ਰਿਆਸਤਾਂ ਸੀ ਅਤੇ ਇਹ ਸਾਰੇ ਅੰਗਰੇਜ਼ਾਂ ਦੇ ਪਿੱਠੂ ਸੀ। ਇਹਨਾਂ ਨੇ ਪੰਜਾਬੀਆਂ ਦੇ ਕੋਲ ਜਿਹੜੇ ਵੀ ਹਥਿਆਰ ਸੀ ਉਸ ਵੇਲੇ ਜਮ੍ਹਾਂ ਕਰਵਾ ਲਏ ਗਏ ਅਤੇ ਗਦਰ ਦੇ ਵਿੱਚ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ। ਸੋ ਮੇਰਾ ਕਹਿਣ ਦਾ ਭਾਵ ਆ ਕਿ ਕਿਸੇ ਇੱਕ ਗੱਲ ਦੇ ਨਾਲ ਨਾ ਤਾਂ ਉਹ ਗੱਲ ਸਮਾਪਤ ਹੁੰਦੀ, ਨਾ ਕੱਟੀ ਜਾਂਦੀ ਆ, ਨਾ ਹੀ ਉਹਦੇ 'ਤੇ ਸਹਿਮਤੀ ਬਣਦੀ ਆ। ਪਰ ਇਹ ਅੰਗਰੇਜ਼ਾਂ ਦੀ ਬਹੁਤ ਲੰਬੀ ਚੌੜੀ ਸਾਜ਼ਿਸ਼ ਸੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਅਠਾਰਾਂ ਸੌ ਉਨਤਾਲੀ 'ਚ ਹੁੰਦੀ ਆ, ਪਰ ਕਹਿੰਦੇ ਉਹਦੇ ਰਾਜ ਵਿੱਚ ਹਰ ਇੱਕ ਧਰਮ ਦਾ ਮਦਰੱਸਾ, ਫਰਜ਼ ਕਰੋ ਜੇ ਪੜ੍ਹਾਈ ਦਾ ਸਾਧਨ ਆ ਮੁਸਲਮਾਨਾਂ ਦਾ, ਸਿੱਖਾਂ ਦਾ ਗੁਰਦੁਆਰਾ ਰੱਖ ਲਓ, ਹਿੰਦੂਆਂ ਦਾ ਮੰਦਿਰ ਰੱਖ ਲਓ, ਤਾਂ ਉਸ ਵੇਲੇ ਪੜ੍ਹਾਈ ਦਾ ਸਾਧਨ ਹੁੰਦਾ ਸੀ। ਇਹ ਗੱਲ ਵੱਖਰੀ ਆ ਕਿ ਪੰਜਾਬੀ ਦੇ ਲਈ ਗੁਰਮੁਖੀ ਨਾ ਹੋਵੇ, ਕਿਉਂਕਿ ਊੜੇ ਆੜੇ ਦੀ ਜਗ੍ਹਾ ਪਹਿਲਾਂ ਉਰਦੂ ਦੇ ਜਿਵੇਂ ਅੱਖਰ ਹੈ ਅਲਫ, ਬੇ, ਪੇ, ਤੇ, ਟੇ, ਸੇ, ਇਹ ਉਹਨਾਂ ਦੀ ਆਪਦੀ ਵਰਣਮਾਲਾ ਆ, ਉਹ ਹੋਵੇਗੀ। ਪਰ ਫਿਰ ਵੀ ਹਰ ਇੱਕ ਧਰਮ ਦਾ ਸਤਿਕਾਰ ਸੀ। ਇਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਸਾਜ਼ਿਸ਼ਾਂ ਤਹਿਤ ਉਹਨਾਂ ਨੇ ਬਕਾਇਦਾ ਕਮਿਸ਼ਨ ਅਪੁਆਇੰਟ ਕੀਤੇ ਇਸ ਗੱਲ ਦੇ ਲਈ ਕਿ ਇਹਨਾਂ ਨੂੰ ਇਹ ਦਰਸਾਇਆ ਜਾਵੇ ਕਿ ਸਾਡੀ ਭਾਸ਼ਾ ਮਾੜੀ ਆ, ਸਾਡਾ ਪਹਿਰਾਵਾ ਮਾੜਾ, ਸਾਡਾ ਭਾਈਚਾਰਾ ਮਾੜਾ, ਅਤੇ ਅਸੀਂ ਤਾਂ ਲੋਕ ਪਹਿਲਾਂ ਹੀ ਆਪਦਿਆਂ ਨੂੰ ਨਿੰਦਣ ਲਈ ਤਿਆਰ ਬੈਠੇ ਹੁੰਦੇ ਹਾਂ। ਉਹ ਕਿਹੜਾ ਭਾਰਤੀ ਜਿਹੜਾ ਆਪਦੇ ਖੁਦ ਨੂੰ ਨਾ ਨਿੰਦੇ। ਬੇਸ਼ੱਕ ਬਾਬਰ ਪਲਾਸੀ, ਪਾਣੀਪਤ ਦੀ ਪਹਿਲੀ ਲੜਾਈ ਜਦੋਂ ਹੋਈ, ਪਲਾਸੀ ਦੀ ਲੜਾਈ ਮੇਰੇ ਮੂੰਹ 'ਚੋਂ ਨਿਕਲ ਚੱਲਿਆ ਸੀ, ਪਲਾਸੀ ਦੀ ਲੜਾਈ ਤਾਂ ਪੰ ਸਤਾਰਾਂ ਸੌ ਸਤਵੰਜਾ 'ਚ ਹੋਈ ਸੀ ਅਤੇ ਪੰਦਰਾਂ ਸੌ ਛੱਬੀ ਦੇ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਬੇਸ਼ੱਕ ਹੋਈ, ਜਿਹਦੇ ਵਿੱਚ ਬਾਬਰ ਜਿੱਤਿਆ, ਪਰ ਉਸ ਨੂੰ ਸੱਦਣ ਦੇ ਲਈ ਵੀ ਆਪਣੇ ਇੱਥੋਂ ਭਾਰਤ ਦੇ ਲੋਕ ਜਾਂਦੇ ਸੀ। ਵਿਦੇਸ਼ੀ ਹਮਲਾਵਰ ਏਡੇ ਵੱਡੇ ਮੁਲਕ 'ਤੇ ਕਬਜ਼ਾ ਨਹੀਂ ਕਰ ਸਕਦੇ, ਸਾਡੇ ਇੱਥੋਂ ਦੇ ਲੋਕ ਖੁਦ ਸੀ ਜਿਹੜੇ ਉਹ ਜਾਂਦੇ ਸੀ। ਇਹ ਗੱਲ ਅੰਗਰੇਜ਼ਾਂ ਨੂੰ ਭਲੀ ਭਾਂਤ ਜਾਣੂ ਸੀ। ਇਸ ਕਰਕੇ ਉਹਨਾਂ ਨੇ ਲਗਾਤਾਰ ਹਿੰਦੂ ਸੰਸਥਾਵਾਂ ਨੂੰ, ਮੁਸਲਮਾਨ ਸੰਸਥਾਵਾਂ ਨੂੰ ਫੰਡਿੰਗ ਜਾਰੀ ਕਰਨੀ। ਜਦੋਂ ਉਹ ਮੁਸਲਮਾਨਾਂ ਨੂੰ ਵੱਧ ਫੰਡ ਦੇ ਦਿੰਦੇ ਸੀ, ਹਿੰਦੂ ਇਸ ਗੱਲ ਤੋਂ ਨਾਰਾਜ਼ ਹੋ ਜਾਂਦੇ ਸੀ, ਅਤੇ ਜਦੋਂ ਹੋਰ ਬਾਬਾ ਜੀ ਜਦੋਂ ਹਿੰਦੂਆਂ ਨੂੰ ਵੱਧ ਫੰਡ ਦੇ ਦਿੰਦੇ ਸੀ, ਉਦੋਂ ਮੁਸਲਮਾਨ, ਮਤਲਬ ਦੋਨੇ ਫਿਰਕੇ ਆਪਸ ਦੇ ਵਿੱਚ ਇੱਕ ਦੂਜੇ ਨਾਲ ਨਾਰਾਜ਼ ਹੋ ਜਾਂਦੇ ਜਦੋਂ ਕਿਸੇ ਨੂੰ ਫੰਡ ਵੱਧ ਮਿਲ ਜਾਂਦਾ ਸੀ। ਸਿੱਖਾਂ ਦੀ ਉਸ ਵੇਲੇ ਕੋਈ ਵੱਖਰੀ ਹਸਤੀ ਨਹੀਂ ਸੀ। ਇਹ ਤਾਂ ਬਾਅਦ ਦੇ ਵਿੱਚ ਸਾਰਾ ਕੁਛ ਮਤਲਬ ਹੋਇਆ। ਆਰੀਆ ਸਮਾਜੀ ਆਪਦੇ ਪੱਖ ਤੋਂ ਲਿਖਦੇ ਸੀਗੇ। ਇਹਨਾਂ ਦੇ ਵਿਰੋਧ ਵਿੱਚ ਫਿਰ ਸਿੱਖਾਂ ਦੇ ਜਿਹੜੇ ਵਿਦਵਾਨ ਸੀ, ਗਿਆਨੀ ਦਿੱਤ ਸਿੰਘ ਜੀ ਪੰਜਾਬੀ ਦੇ ਬਹੁਤ ਵੱਡੇ ਵਿਦਵਾਨ ਹੋਏ ਆ।
ਅਤੇ ਇਹਨਾਂ ਦੇ ਨਾਲ ਨਾਲ ਕਾਹਨ ਸਿੰਘ ਨਾਭਾ, ਉਹਨਾਂ ਨੇ ਕਿਤਾਬਾਂ ਦੀ ਰਚਨਾ ਕੀਤੀ, ਕਿਉਂਕਿ ਉਹ ਆਪਦੇ ਧਰਮ ਦਾ ਪ੍ਰਚਾਰ ਕਰਦੇ ਸੀਗੇ, ਇਹ ਉਸ ਧਰਮ ਦਾ ਮੋੜਵਾਂ ਪ੍ਰਚਾਰ ਕਰਦੇ ਸੀ। ਜਿਵੇਂ ਇੱਕ ਵਾਰ ਗਿਆਨੀ ਦਿੱਤ ਸਿੰਘ ਅਤੇ ਸਵਾਮੀ ਵਿਵੇਕਾਨੰਦ ਸੀ ਜਿਹੜੇ, ਸਵਾਮੀ ਵਿਵੇਕਾਨੰਦ ਨਹੀਂ, ਸਵਾਮੀ ਦਇਆਨੰਦ ਸਰਸਵਤੀ, ਜਿਨ੍ਹਾਂ ਨੇ ਇਹਨਾਂ ਨਾਲ ਤਿੰਨ ਵਾਰੀ ਗੋਸ਼ਟੀ ਕੀਤੀ ਅਤੇ ਤਿੰਨੇ ਵਾਰ ਉਹਨਾਂ ਨੂੰ ਹਾਰਨਾ ਪਿਆ। ਗਿਆਨੀ ਦਿੱਤ ਸਿੰਘ ਦੀ ਇੱਕ ਵਾਰ ਉਹਨਾਂ ਨਾਲ ਗੋਸ਼ਟੀ ਚੱਲ ਰਹੀ ਸੀ, ਉਹ ਕਹਿੰਦੇ ਸਾਡੇ ਪਿੰਡ ਇੱਕ ਨਾਈ ਸੀ, ਉਹ ਵਾਰ-ਵਾਰ ਧੌਲੇ ਦਾੜ੍ਹੀ 'ਚੋਂ ਪੱਟੀ ਜਾਂਦਾ ਸੀ, ਪੱਟਦਾ ਪੱਟਦਾ ਉਹ ਮੋਚਨਾ ਨੱਕ ਕੋਲ ਲੈ ਗਿਆ। ਨੱਕ ਕੋਲ ਜਦੋਂ ਲੈ ਗਿਆ ਤਾਂ ਮੋਚਨਾ ਅੰਦਰ ਚਲਿਆ ਗਿਆ। ਜਦੋਂ ਮੋਚਨਾ ਅੰਦਰ ਚਲਿਆ ਗਿਆ, ਸਵਾਮੀ ਦਇਆਨੰਦ ਸਰਸਵਤੀ ਸੀ ਜਿਹੜੇ, ਉਹ ਕਹਿੰਦੇ ਮੋਚਨਾ ਅੰਦਰ ਜਾ ਹੀ ਨਹੀਂ ਸਕਦਾ। ਤਾਂ ਜਿਹੜੇ ਗਿਆਨੀ ਦਿੱਤ ਸਿੰਘ ਸੀ, ਇਹ ਕਹਿੰਦੇ ਫਿਰ ਤੁਹਾਡੇ ਧਰਮ ਦੇ ਵਿੱਚ ਕੋਈ ਨੱਕ 'ਚੋਂ ਜਮਾਈ ਜਾਂਦੇ, ਕੋਈ ਕੰਨ 'ਚੋਂ ਜਮਾਈ ਜਾਂਦੇ ਆ। ਮਤਲਬ ਇਹ ਚੀਜ਼ ਨੇ ਜਿਹੜੀ ਸਾਡੀ ਏਕਤਾ ਸੀ ਇਹਨਾਂ ਦੋਨਾਂ ਦੀ, ਜਿਹੜੀ ਇਹਨਾਂ ਗੱਲਾਂ ਨੇ ਸਾਡੀ ਜਿਹੜੀ ਰਾਸ਼ਟਰੀਅਤਾ ਦੀ ਭਾਵਨਾ ਸੀ ਉਹਨੂੰ ਕਿਤੇ ਨਾ ਕਿਤੇ ਸੱਟ ਮਾਰੀ। ਅਤੇ ਇਹਨਾਂ ਦੀ ਬਹਿਸ ਕਰਾਉਣ ਦੇ ਪਿੱਛੇ ਅੰਗਰੇਜ਼ ਕੌਮ ਸੀ ਵੀ ਇਹਨਾਂ ਦੀ ਕਿਤੇ ਏਕਤਾ ਨਾ ਹੋ ਜੇ। ਜੇ ਇਹ ਠੀਕ ਆ, ਉਹ ਆਪਦੇ ਆਪਦੇ ਧਰਮ ਦਾ ਪ੍ਰਚਾਰ ਹਰ ਇੱਕ ਬੰਦਾ ਹੀ ਕਰਦਾ, ਹਰ ਇੱਕ ਨੂੰ ਲੱਗਦਾ ਕਿ ਮੇਰਾ ਧਰਮ ਠੀਕ ਆ, ਆਪਦਾ ਧਰਮ ਠੀਕ ਹੋਣਾ ਤਾਂ ਠੀਕ ਆ, ਪਰ ਦੂਜੇ ਦੇ ਧਰਮ ਨੂੰ ਗਲਤ ਨਹੀਂ ਕਹਿਣਾ ਚਾਹੀਦਾ। ਇਹ ਥੋੜ੍ਹਾ ਜਿਹਾ ਸੀ। ਅੰਗਰੇਜ਼ਾਂ ਨੇ ਇਸ ਗੱਲ ਦਾ ਫਾਇਦਾ ਉਠਾਇਆ। ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਲੋਕ ਧਰਮ ਦੇ ਨਾਂ 'ਤੇ ਸੰਵੇਦਨਸ਼ੀਲ ਆ, ਇਹ ਪਾੜਾ ਫਿਰ ਵੱਧਦਾ ਵੱਧਦਾ। ਉੱਨੀ ਸੌ ਛੇ ਦੇ ਵਿੱਚ ਮੁਸਲਿਮ ਲੀਗ ਬਣਦੀ ਆ। ਕਾਂਗਰਸ ਤਾਂ ਪਹਿਲਾਂ ਤੋਂ ਹੀ ਤਕੜੀ ਸੀ, ਅਠਾਰਾਂ ਸੌ ਪਚਾਸੀ ਦੇ ਵਿੱਚ ਬਣ ਗਈ ਸੀ। ਬਹੁਤੇ ਜਿਹੜੇ ਵਿਦਵਾਨ ਆ ਉਹ ਕਾਂਗਰਸ ਨੂੰ ਸੇਫਟੀ ਵਾਲਵ ਵੀ ਕਹਿੰਦੇ ਆ। ਜੇ ਤੁਸੀਂ ਕਿਤਾਬਾਂ ਪੜ੍ਹੋ ਨਾ, ਸੇਫਟੀ ਵਾਲਵ ਦਾ ਮਤਲਬ ਹੁੰਦਾ ਜਿਵੇਂ ਪ੍ਰੈਸ਼ਰ ਕੁੱਕਰ ਦੇ ਵਿੱਚੋਂ ਜਦੋਂ ਉਹ ਪ੍ਰੈਸ਼ਰ ਜ਼ਿਆਦਾ ਬਣ ਜੇ, ਉੱਥੋਂ ਫਿਰ ਉਹ ਨਿਕਲ ਜਾਂਦੀ ਹਵਾ, ਪ੍ਰੈਸ਼ਰ ਘੱਟ ਜਾਂਦਾ, ਫਿਰ ਫਿਰ ਕੁੱਕਰ ਦੀ ਸੀਟੀ ਵੱਜਦੀ ਆ। ਇਸੇ ਤਰੀਕੇ ਨਾਲ ਕਾਂਗਰਸ ਕਹਿੰਦੇ, ਕਿਉਂਕਿ ਭਾਰਤੀਆਂ ਨੇ ਥੋੜ੍ਹੀ ਬਣਾਈ ਸੀ ਇਹ, ਇਹ ਤਾਂ ਆਇਰਲੈਂਡ ਦਾ ਇੱਕ ਅੰਗਰੇਜ਼ ਵਿਦਵਾਨ ਸੀ ਏ ਓ ਹਿਊਮ, ਉਹਨੇ ਬਣਾਈ ਸੀ। ਬੇਸ਼ੱਕ ਇਹਦੇ ਨਾਲ ਭਾਰਤੀ ਵਿਦਵਾਨ ਵੀ ਜੁੜਦੇ ਗਏ, ਜਿਹਦੇ ਸੁਰਿੰਦਰਨਾਥ ਬੈਨਰਜੀ ਸੀ, ਹੋਰ ਵੀ ਸੀ, ਜਿਵੇਂ ਬਹੁਤ ਵੱਡੇ ਵੱਡੇ ਵਿਦਵਾਨ ਹੋਏ ਨੇ, ਪੰਡਿਤ ਮੋਤੀ ਲਾਲ ਨਹਿਰੂ ਤੋਂ ਲੈ ਕੇ ਬਾਲ ਗੰਗਾਧਰ ਤਿਲਕ, ਕਿਤੇ ਨਾ ਕਿਤੇ ਸਾਰੇ ਕਾਂਗਰਸ ਨਾਲ ਜੁੜੇ ਰਹੇ ਆ।
ਸੋ ਮੇਰਾ ਕਹਿਣ ਦਾ ਮਤਲਬ ਵੀ ਅੰਗਰੇਜ਼ਾਂ ਦੀ ਜਿਹੜੀ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਸੀ, ਉਹਨੂੰ ਅਸੀਂ ਭਾਰਤੀ ਸਮਝ ਨਹੀਂ ਸਕੇ ਤੇ ਹੁਣ ਵੀ ਉਹੀ ਦੌਰ ਚੱਲ ਰਿਹਾ। ਆਪਾਂ ਧਰਮ ਨੂੰ ਕਿਸੇ ਨੂੰ ਚੰਗਾ ਕਹਿ ਸਕਦੇ, ਕਿਸੇ ਨੂੰ ਮਾੜਾ ਕਹਿ ਸਕਦੇ, ਉਹਦੇ ਨਾਲ ਆਪਾਂ ਨੂੰ ਰੁਜ਼ਗਾਰ ਨਹੀਂ ਮਿਲਣਾ, ਆਪਣੇ ਦੇਸ਼ ਦੀ ਗਰੀਬੀ ਨਹੀਂ ਦੂਰ ਹੋਣੀ, ਠੀਕ ਹੈ। ਧਰਮ ਇੱਕ ਨਿੱਜੀ ਮਸਲਾ, ਕੋਈ ਮਨੁੱਖ ਕਿਸੇ ਧਰਮ ਨੂੰ ਮੰਨੇ, ਕਿਸੇ ਨੂੰ ਛੱਡੇ, ਭਾਵੇਂ ਉਹ ਮੰਦਰ ਜਾਵੇ, ਭਾਵੇਂ ਉਹ ਮਸਜਿਦ ਜਾਵੇ, ਭਾਵੇਂ ਉਹ ਗੁਰਦੁਆਰੇ ਜਾਵੇ, ਕਿਸੇ ਨੂੰ ਇਸ ਗੱਲ ਦਾ ਕੀ ਤਕਲੀਫ ਆ, ਠੀਕ ਹੈ। ਇਹ ਉਹਦਾ ਨਿੱਜੀ ਮਸਲਾ, ਉਹ ਜਿੱਥੇ ਮਰਜ਼ੀ ਜਾਵੇ, ਜਿਹਨੂੰ ਮਰਜ਼ੀ ਛੱਡ ਦੇਵੇ। ਸਾਡਾ ਸੰਵਿਧਾਨ ਕਹਿੰਦਾ ਜਿਹੜੇ ਧਰਮ ਨੂੰ ਅਸੀਂ ਮਰਜ਼ੀ ਮੰਨ ਸਕਦੇ, ਛੱਡ ਸਕਦੇ। ਪਰ ਇਹ ਅਜਿਹਾ ਲੋ ਲੋਲੀਪੋਪ ਹੁੰਦਾ ਧਰਮ, ਜਿਹੜਾ ਚੂਸੀ ਜਾਂਦਾ, ਫਿਰ ਉਹ ਆਪਦੀਆਂ ਸਾਰੀਆਂ ਸਮੱਸਿਆਵਾਂ ਭੁੱਲ ਜਾਂਦਾ, ਉਹ ਬੇਰੁਜ਼ਗਾਰੀ ਭੁੱਲ ਜਾਂਦਾ, ਉਹ ਦੇਸ਼ ਦਾ ਕਰਜ਼ਾ ਭੁੱਲ ਜਾਂਦਾ, ਉਹਨੂੰ ਦੂਜਿਆਂ ਦੇ ਦੁੱਖ ਦਰਦ ਦਿਸਦੇ ਹੀ ਨਹੀਂ ਵੀ ਜਿਹੜੇ ਭਾਰਤੀ ਸਮਾਜ ਦੇ ਵਿੱਚ ਹੈਗੇ ਆ। ਇਸ ਕਰਕੇ ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ ਬਾਅਦ ਅੰਗਰੇਜ਼ਾਂ ਦੀ ਇੱਕ ਨੀਤੀ ਸੀ ਕਿ ਲਗਾਤਾਰ ਫੰਡਿੰਗ ਕਰਕੇ ਇਹਨਾਂ ਦੇ ਵਿੱਚ ਫੁੱਟ ਪਾਓ ਤੇ ਰਾਜ ਕਰੋ, ਜਿਹਦੇ ਵਿੱਚ ਦੋਨੇ ਧਿਰਾਂ ਆਪਦੇ ਆਪਦੇ ਧਰਮ ਨੂੰ ਵਡਿਆਉਣ ਲੱਗ ਗਈਆਂ। ਜੇ ਸਿਆਣੇ ਹੁੰਦੇ ਤਾਂ ਉਹ ਕਹਿੰਦੇ ਵੀ ਭਾਈ ਤੁਹਾਡਾ ਵੀ ਧਰਮ ਚੰਗਾ, ਸਾਡਾ ਵੀ ਧਰਮ ਚੰਗਾ ਏ, ਤੁਸੀਂ ਆਪਦੀ ਥਾਂ ਠੀਕ ਆ, ਅਸੀਂ ਆਪਦੀ ਥਾਂ ਠੀਕ ਆ। ਪਰ ਨਾ ਤਾਂ ਇਹ ਅਕਲ ਕੱਲ੍ਹ ਆਈ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਦੀ ਸੰਭਾਵਨਾ, ਕਿਉਂਕਿ ਅਸੀਂ ਆਪਦੇ ਧਰਮ ਨੂੰ ਜਿੱਥੇ ਚੰਗਾ ਹੀ ਕਹਿੰਦੇ ਹਾਂ, ਉੱਥੇ ਦੂਜੇ ਧਰਮ ਨੂੰ ਅਸੀਂ ਨਿੰਦ ਕੇ, ਭੰਡ ਕੇ ਬਹੁਤ ਖੁਸ਼ ਹੁੰਦੇ ਹਾਂ। ਪਰ ਅਜਿਹਾ ਹੋਣਾ ਨਹੀਂ ਚਾਹੀਦਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰੇ ਦੋਸਤਾਂ ਦਾ, ਵਿਦਵਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।